Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਮੈਂ ਗਾਹਕਾਂ ਨਾਲ ਕਿਵੇਂ ਗੱਲ ਕਰਾਂ ਤਾਂ ਜੋ ਉਹ ਮੈਨੂੰ ਗੰਭੀਰਤਾ ਨਾਲ ਲੈਣ। ਮੈਂ ਗਾਹਕਾਂ ਨਾਲ ਭਰੋਸੇ ਨਾਲ ਕਿਵੇਂ ਗੱਲ ਕਰ ਸਕਦਾ ਹਾਂ, ਇਸ ਟੌਪਿਕ ਤੇ ਅੱਜ ਅਸੀਂ ਚਰਚਾ ਕਰਾਂਗੇ। ਕੌਨਫੀਡੈਂਸ ਸਫਲਤਾ ਦੀ ਕੁੰਜੀ ਹੈ ਅਤੇ ਇਸ ਦੀ ਮਹੱਤਵਪੂਰਨ ਕੁੰਜੀ ਹੈ ਪ੍ਰਿਪਰੇਸ਼ਨ। ਵਿਦਿਆਰਥੀਓ, ਅਗਰ ਅਸੀਂ ਸਫਲ ਹੋਣਾ ਹੈ ਤਾਂ ਸਾਡੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ, ਆਤਮ ਵਿਸ਼ਵਾਸ ਜਿਸ ਨੂੰ ਕਿਹਾ ਜਾਂਦਾ ਹੈ। ਸਫਲਤਾ ਤਾਂ ਹੀ ਹਾਸਲ ਹੁੰਦੀ ਹੈ ਜੇ ਸਾਨੂੰ ਆਪਣੇ ਉੱਪਰ ਵਿਸ਼ਵਾਸ ਹੈ। ਸਾਡਾ ਆਤਮ ਵਿਸ਼ਵਾਸ ਬਹੁਤ ਮਾਇਨੇ ਰੱਖਦਾ ਹੈ ਸਾਨੂੰ ਸਫਲਤਾ ਤੱਕ ਲੈ ਕੇ ਜਾਣ ਲਈ, ਅਤੇ ਇਸ ਦੀ ਮਹੱਤਵਪੂਰਨ ਕੁੰਜੀ ਹੈ ਪ੍ਰਿਪਰੇਸ਼ਨ। ਕੌਨਫੀਡੈਂਸ ਤਾਂ ਹੀ ਆਏਗਾ ਜੇ ਤੁਸੀਂ ਆਪਣੀ ਤਿਆਰੀ ਕਰੋਗੇ। ਕੌਨਫੀਡੈਂਟ ਹੋਣਾ ਲੱਗਦਾ ਤਾਂ ਬੜਾ ਮੁਸ਼ਕਿਲ ਹੈ, ਪਰੰਤੂ ਇੰਨਾ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ, ਇੰਨਾ ਮੁਸ਼ਕਿਲ ਨਹੀਂ ਹੈ ਉਹ। ਜੇ ਅਸੀਂ ਤਿਆਰੀ ਕਰਾਂਗੇ ਤਾਂ ਅਸੀਂ ਕੌਨਫੀਡੈਂਟ ਵੀ ਬਣ ਜਾਵਾਂਗੇ। ਤਾਂ ਉਸ ਦੇ ਲਈ ਸਭ ਤੋਂ ਪਹਿਲੇ ਟਿਪਸ ਜਿਹੜਾ ਹੈ ਉਹ ਹੈ, ਕੁਝ ਸੁਝਾਅ ਤੁਹਾਨੂੰ ਅਸੀਂ ਦੇਣ ਲੱਗੇ ਹਾਂ ਕੌਨਫੀਡੈਂਟ ਬਣਨ ਲਈ, ਕੁਝ ਟਿਪਸ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਸਭ ਤੋਂ ਪਹਿਲਾ ਹੈ ਆਪਣੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਣਨਾ। ਸੋ ਕੌਨਫੀਡੈਂਸ ਪ੍ਰਾਪਤ ਕਰਨ ਲਈ ਪਹਿਲਾ ਕਦਮ ਜੋ ਹੈ ਉਹ ਗਿਆਨ ਹੈ। ਇੱਥੇ ਤੁਹਾਨੂੰ ਤੁਹਾਡਾ ਪ੍ਰੋਡਕਟ ਕਿਸ ਚੀਜ਼ ਬਾਰੇ ਹੈ, ਉਸ ਦੀਆਂ ਵਿਸ਼ੇਸ਼ਤਾਵਾਂ, ਉਸ ਦੇ ਯੂਜ਼ਸ, ਪ੍ਰੋਡਕਟ ਦੀ ਕੀਮਤ, ਲਾਭ, ਟਾਰਗੇਟ ਕਸਟਮਰਸ ਆਦਿ ਬਾਰੇ ਬਿਲਕੁਲ ਸਪਸ਼ਟਤਾ ਦੇ ਨਾਲ ਗਿਆਨ ਹੋਣਾ ਚਾਹੀਦਾ ਹੈ। ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ। ਤੁਹਾਡਾ ਪ੍ਰੋਡਕਟ, ਉਸ ਦੇ ਵਿੱਚ ਕੀ ਖਾਸ ਚੀਜ਼ ਹੈ, ਉਸ ਦੇ ਕੀ ਲਾਭ ਹਨ, ਉਸ ਦੀ ਕੀਮਤ ਕਿੰਨੀ ਹੈ, ਉਹ ਕਿੱਥੇ ਕਿੱਥੇ ਵਰਤਿਆ ਜਾ ਸਕਦਾ ਹੈ, ਤੁਹਾਡੇ ਟਾਰਗੇਟ ਕਸਟਮਰਸ ਕਿਹੜੇ ਹਨ, ਇਹਨਾਂ ਸਭ ਦੇ ਬਾਰੇ ਜਾਣਕਾਰੀ ਹੋਣ ਨਾਲ ਤੁਹਾਡੇ ਕੌਨਫੀਡੈਂਸ ਦੇ ਵਿੱਚ ਵਾਧਾ ਹੋਏਗਾ। ਦੂਸਰਾ ਹੈ ਪ੍ਰੋਡਕਟ ਜਾਂ ਸਰਵਿਸ ਦੇ USP ਬਾਰੇ ਜਾਣਕਾਰੀ। USP, ਜਿਸ ਨੂੰ ਕਿ ਅਸੀਂ ਯੂਨੀਕ ਸੈਲਿੰਗ ਪੁਆਇੰਟ ਕਹਿੰਦੇ ਹਾਂ। ਯੂਨੀਕ ਸੈਲਿੰਗ ਪੁਆਇੰਟ ਕੀ ਹੁੰਦਾ ਹੈ? ਯੂਨੀਕ ਸੈਲਿੰਗ ਪੁਆਇੰਟ ਹੁੰਦਾ ਹੈ ਤੁਹਾਡੇ ਪ੍ਰੋਡਕਟ ਜਾਂ ਸਰਵਿਸ ਦੀ ਕੋਈ ਖਾਸ ਪੁਆਇੰਟ, ਕੋਈ ਖਾਸ ਪੱਖ ਉਸਦਾ, ਸੋ ਆਪਣੇ ਪ੍ਰੋਡਕਟ ਜਾਂ ਸਰਵਿਸ ਦੇ USP ਦੇ ਬਾਰੇ ਪੂਰੀ ਜਾਣਕਾਰੀ ਰੱਖੋ। ਜੇਕਰ ਤੁਸੀਂ ਆਪਣੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਤੁਸੀਂ ਕਿਸੇ ਨਾਲ ਵੀ ਗੱਲਬਾਤ ਕਰਨ ਦੇ ਨਾਲ-ਨਾਲ ਤੁਹਾਡੇ ਕੋਲ ਆਉਣ ਵਾਲੇ ਕਿਸੇ ਵੀ ਸਵਾਲ ਦਾ ਜਵਾਬ ਦੇ ਸਕੋਗੇ। ਇਹ ਗਾਹਕ ਦਾ ਧਿਆਨ ਤੁਹਾਡੇ ਵੱਲ ਖਿੱਚਣ ਵਿੱਚ ਮਦਦ ਕਰੇਗਾ। ਉਦਾਹਰਣ ਲਈ, ਜੇਕਰ ਬਿਜ਼ਨਸ ਆਈਡੀਆ ਵਿੱਚ ਇੱਕ ਸਟੇਸ਼ਨਰੀ ਪ੍ਰੋਡਕਟ ਵੇਚਣ ਦਾ ਹੈ, ਤਾਂ ਇਸ ਵਿੱਚ ਇੱਕ ਲੋਕਲ ਏਰੀਆ ਦੇ ਅੰਦਰ ਗਾਹਕਾਂ ਲਈ ਉਸੇ ਦਿਨ ਵਿੱਚ ਫ੍ਰੀ ਡਿਲੀਵਰੀ ਸਰਵਿਸ ਦੀ ਪੇਸ਼ਕਸ਼ ਕੀਤੀ ਜਾ ਸਕਦੀ ਹੈ। ਉਹਨਾਂ ਦੇ ਘਰ ਵਿੱਚ ਫ੍ਰੀ ਡਿਲੀਵਰੀ ਕੀਤੀ ਜਾ ਸਕਦੀ ਹੈ। ਇਸ USP ਦੀ ਵਰਤੋਂ ਕਰੋ ਅਤੇ ਜਦੋਂ ਵੀ ਤੁਸੀਂ ਆਪਣੇ ਬਿਜ਼ਨਸ ਬਾਰੇ ਕਿਸੇ ਨਾਲ ਗੱਲ ਕਰਦੇ ਹੋ, ਤਾਂ ਇਸ ਚੀਜ਼ ਨੂੰ ਹਾਈਲਾਈਟ ਕਰੋ। ਸੋ ਇਸੇ ਤਰ੍ਹਾਂ ਤੁਸੀਂ ਹੋਰ ਵੀ ਕੋਈ ਯੂਨੀਕ ਸੈਲਿੰਗ ਪੁਆਇੰਟਸ ਜਿਹੜੇ ਹੈ ਤੁਹਾਡੇ ਹੋ ਸਕਦੇ ਹਨ। ਦੂਸਰਾ ਪੱਖ ਹੈ ਇਸ ਦਾ ਕਮਿਊਨੀਕੇਸ਼ਨ ਦਾ ਅਭਿਆਸ। ਕਮਿਊਨੀਕੇਸ਼ਨ ਜਾਂ ਗਾਹਕਾਂ ਨਾਲ ਗੱਲਬਾਤ। ਇਸ ਦੇ ਲਈ ਜ਼ਰੂਰੀ ਹੈ ਕਿ ਤੁਹਾਡੀ ਗੱਲਬਾਤ ਕ੍ਰਿਸਪ ਅਤੇ ਕਲੀਅਰ ਹੋਵੇ। ਤੁਸੀਂ ਇਸ ਗਿਆਨ ਨੂੰ ਕਿੰਨੀ ਚੰਗੀ ਤਰ੍ਹਾਂ ਸਾਂਝਾ ਕਰ ਸਕਦੇ ਹੋ ਅਤੇ ਇਸ ਦੇ ਲਈ ਤੁਹਾਨੂੰ ਆਪਣੀ ਕਮਿਊਨੀਕੇਸ਼ਨ ਵਿੱਚ ਕ੍ਰਿਸਪ ਅਤੇ ਕਲੀਅਰ ਹੋਣ ਦੀ ਲੋੜ ਹੈ। ਸੋ ਜੋ ਤੁਹਾਨੂੰ ਪ੍ਰੋਡਕਟ ਦੇ ਬਾਰੇ ਜਾਣਕਾਰੀ ਹੈ, ਉਸ ਨੂੰ ਬੜੇ ਸਪਸ਼ਟ ਤਰੀਕੇ ਦੇ ਨਾਲ ਗਾਹਕਾਂ ਦੇ ਨਾਲ ਸਾਂਝਾ ਕਰਨਾ ਹੈ। ਗਾਹਕ ਨਾਲ ਗੱਲਬਾਤ ਕਰਦੇ ਸਮੇਂ ਉਹਨਾਂ ਸਾਰੇ ਪੁਆਇੰਟਸ ਅਤੇ ਵੋਕੈਬਲਰੀ ਦੀ ਇੱਕ ਸੂਚੀ ਬਣਾਓ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਹੋ ਅਤੇ ਫਿਰ ਪਹਿਲਾਂ ਇਸ ਦਾ ਅਭਿਆਸ ਕਰੋ। ਸੋ ਆਪਣੇ ਪ੍ਰੋਡਕਟ ਦੇ ਬਾਰੇ ਜਿੰਨੇ ਵੀ ਪੁਆਇੰਟਸ ਹੈ, ਉਹਦੇ ਲਈ ਜੋ ਵੀ ਵੋਕੈਬਲਰੀ ਹੈ, ਉਸ ਦੀ ਲਿਸਟ ਤਿਆਰ ਕਰੋ ਅਤੇ ਉਸ ਦਾ ਚੰਗੀ ਤਰ੍ਹਾਂ ਅਭਿਆਸ ਕਰੋ। ਇੱਕ ਦੋਸਤ ਚੁਣੋ, ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋਵੋ ਜਾਂ ਆਪਣੇ ਅਧਿਆਪਕ, ਮਾਪਿਆਂ ਦੇ ਸਾਹਮਣੇ ਵੀ ਤੁਸੀਂ ਇਸ ਦਾ ਅਭਿਆਸ ਕਰ ਸਕਦੇ ਹੋ। ਗਾਹਕ ਦੇ ਸਾਰੇ ਸੰਭਾਵੀ ਸਵਾਲਾਂ ਦੀ ਸੂਚੀ ਬਣਾਓ ਜਾਂ ਉਹਨਾਂ ਪੁਆਇੰਟਸ ਦੀ ਸੂਚੀ ਬਣਾਓ ਜੋ ਤੁਸੀਂ ਕਵਰ ਕਰਨਾ ਚਾਹੁੰਦੇ ਹੋ ਅਤੇ ਇਸ ਦੇ ਬਾਰੇ ਅਭਿਆਸ ਕਰੋ। ਜੋ ਤੁਹਾਨੂੰ ਉਮੀਦ ਹੈ ਕਿ ਗਾਹਕ ਇਸ ਤਰ੍ਹਾਂ ਦੇ ਸਵਾਲ ਪੁੱਛ ਸਕਦਾ ਹੈ, ਉਹਨਾਂ ਸਾਰੇ ਸਾਰੇ ਸਵਾਲਾਂ ਨੂੰ ਕਵਰ ਕਰਨ ਵਾਲੇ ਪੁਆਇੰਟਸ ਦੀ ਸੂਚੀ ਬਣਾਓ ਅਤੇ ਇਸ ਦਾ ਅਭਿਆਸ ਆਪਣੇ ਦੋਸਤ ਦੇ ਸਾਹਮਣੇ ਜਾਂ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਜਾਂ ਆਪਣੇ ਅਧਿਆਪਕ ਦੇ ਸਾਹਮਣੇ ਜਾਂ ਆਪਣੇ ਮਾਤਾ ਪਿਤਾ ਦੇ ਸਾਹਮਣੇ ਕਰੋ। ਸੋ ਬਿਲਕੁਲ ਬੇਟਾ, ਅਗਰ ਤੁਸੀਂ ਇਹ ਦੋ ਮੇਨ ਟਿਪਸ, ਯਾਨੀ ਕਿ ਆਪਣੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਣਨਾ ਅਤੇ ਦੂਸਰਾ ਕਮਿਊਨੀਕੇਸ਼ਨ ਦਾ ਅਭਿਆਸ, ਅਗਰ ਅਸੀਂ ਇਹ ਦੋ ਜਿਹੜੇ ਟਿਪਸ ਹੈ, ਇਹਨਾਂ ਨੂੰ ਫੋਲੋ ਕਰ ਲੈਂਦੇ ਹਾਂ, ਤਾਂ ਜ਼ਾਹਿਰ ਹੈ ਕਿ ਸਾਡੇ ਕੌਨਫੀਡੈਂਸ ਵਿੱਚ ਕਾਫੀ ਵਾਧਾ ਹੋਏਗਾ ਔਰ ਕੌਨਫੀਡੈਂਟ ਹੋਣਾ ਸਾਨੂੰ ਸਫਲਤਾ ਦੇ ਵੱਲ ਲੈ ਕੇ ਜਾਏਗਾ। ਧੰਨਵਾਦ।